ਚੰਡੀਗੜ੍ਹ ਦੇ ਸੈਕਟਰ ਛੱਬੀ ਦੀ ਗ੍ਰੇਨ ਮਾਰਕੀਟ ਦੇ ਵਿੱਚ ਸਭ ਤੋਂ ਵੱਡੀ ਸਬਜ਼ੀ ਮੰਡੀ ਹੈ ਤੇ ਇੱਥੇ Tricity ਦੇ ਲੋਕ ਰੋਜ਼ਾਨਾ ਸਬਜ਼ੀ ਖਰੀਦਣ ਆਉਂਦੇ ਨੇ, ਲੇਕਿਨ ਸਬਜ਼ੀ ਮੰਡੀ ਦੀ ਹਾਲਤ ਬੇਹੱਦ ਖਰਾਬ ਹੈ ਤੇ ਬਰਸਾਤ ਦੇ ਮੌਸਮ ਦੇ ਵਿੱਚ ਸਬਜ਼ੀ ਮੰਡੀ ਦੇ ਅੰਦਰ ਸਬਜ਼ੀ ਖਰੀਦਣਾ ਤਾਂ ਦੂਰ, ਜਾਣਾ ਵੀ ਮੁਸ਼ਕਲ ਹੋ ਜਾਂਦਾ ਹੈ, ਕਿਉਂਕਿ ਥਾਂ-ਥਾਂ ਚਿੱਕੜ ਹੀ ਚਿੱਕੜ ਨਜ਼ਰ ਆਉਂਦਾ ਹੈ ਤੇ ਕੂੜੇ ਦੇ ਢੇਰ ਨਜ਼ਰ ਆਉਂਦੇ ਨੇ। ਜੇ ਤੁਸੀਂ ਇੱਕ ਵਾਰ ਅੰਦਰ ਚਲੇ ਗਏ ਤਾਂ ਬਿਨਾਂ ਚਿੱਕੜ ਦੇ ਵਿੱਚ ਲਿਬੜੇ ਤੁਸੀਂ ਬਾਹਰ ਨਹੀਂ ਨਿਕਲ ਸਕੋਗੇ। ਸਬਜ਼ੀ ਮੰਡੀ ਦੇ ਅੰਦਰ ਰਸਤਾ ਬਣਾਉਣ ਨੂੰ ਲੈ ਕੇ ਪੇਵਰ ਬਲਾਕ ਲਗਾਏ ਜਾਣੇ ਸੀ। ਇਸ ਦਾ ਕੰਮ ਤਿੰਨ ਮਹੀਨੇ ਪਹਿਲਾਂ ਸ਼ੁਰੂ ਹੋ ਗਿਆ ਸੀ ਤੇ ਅਜੇ ਮੰਡੀ ਦੇ ਵਿੱਚ ਕਈ ਥਾਂ ਪੇਵਰ ਬਲਾਕ ਲੱਗੇ ਤਾਂ ਹਨ, ਲੇਕਿਨ ਇਹ ਰਸਤਾ ਪ੍ਰੋਪਰ ਨਹੀਂ ਬਣਿਆ ਹੋਇਆ ਤੇ ਇੰਨਾ ਵੱਡਾ ਇਹ ਕੰਮ ਨਹੀਂ ਸੀ ਜਿਸ ਤੇ ਤਿੰਨ ਮਹੀਨੇ ਤੋਂ ਉੱਪਰ ਹੋ ਗਏ ਨੇ, ਲੇਕਿਨ ਅਜੇ ਵੀ ਪੇਵਰ ਬਲਾਕ ਨਹੀਂ ਵਿਛਾਏ ਗਏ ਤੇ ਜੇ ਇਹ ਵਿਛਾਏ ਜਾਂਦੇ ਤਾਂ ਆਮ ਲੋਕਾਂ ਦੇ ਲਈ ਆਉਣ ਜਾਣ ਦਾ ਰਸਤਾ ਸੁਖਾਲਾ ਹੋ ਜਾਂਦਾ।
और सर जी, सरकार को कोई नहीं लेना। यहाँ कोई बीमार हो या कोई कुछ भी हो, कोई सफाई नहीं है। कितने मैसेज डाले हैं, कितने नहीं है। सरकार ने लोगों के तंबू से तोड़ दिए हैं। उनकी अपनी कंटीनें चल रही हैं, जो गवर्नमेंट को किराए पे देते हैं, वो सड़कों के ऊपर चल रही हैं। अगर कोई दूसरा बंदा सड़क के ऊपर कमीशन एजेंट है, सड़क के ऊपर कोई सामान लगा लेता है तो उसका सामान उठा के ले जाते हैं। उसके लिए कोई जगह नहीं है काम करने के लिए। और इनकी अपनी कंटीनें जो है, छः छः साठ साठ हजार रुपये महीने किराए पे चढ़ी हुई हैं, जो चाय वालों को इन्होंने दी हुई है। वहां पे भी सफाई का इतना बुरा हाल है कि आप खाना भी नहीं खा सकते वहां पे। उनके लिए कोई पूछगिछ नहीं है, ये सब दूसरों के लिए पूछगिछ है। सरकार अपने लिए कमा रही होती है तो उसको कोई नहीं पूछता। सरकार सड़कों के ऊपर ठेके खोल दे तो ठीक है, अगर गरीब आदमी सड़क के ऊपर कोई बम्बू लगा के अपना डाल ले तो उसका सामान सब उठा के ले जाएंगे।
ਟਾਈਲਾਂ ਲੱਗਣਾ ਇੱਕ ਅਲੱਗ ਚੀਜ਼ ਹੈ। ਮੰਡੀ ਦੀ ਜਿਹੜੀ ਸਫਾਈ ਵਿਵਸਥਾ ਹੈ, ਉਹ ਪ੍ਰੋਪਰ ਨਹੀਂ ਹੈ। ਮੇਰੇ ਕਹਿਣ ਤੇ ਤੁਸੀਂ ਭਾਵੇਂ ਨਾ ਜਾਓ, ਮੰਡੀ ਤੁਹਾਡੇ ਸਾਹਮਣੇ ਹੈ, ਕੈਮਰੇ ਤੋਂ ਬਣਾ ਕੇ ਵੇਖੋ ਵੀ ਅੰਦਰ ਕਿੰਨੀ ਕੁ ਸਫਾਈ ਹੈ ਔਰ ਸਫਾਈ ਦਾ ਕੀ ਹਾਲ ਹੈ। ਜਦ ਕਿ ਚੰਡੀਗੜ੍ਹ ਹਿੰਦੁਸਤਾਨ ਦੇ ਸਭ ਤੋਂ ਜ਼ਿਆਦਾ ਪਲੈਨਡ ਸਿਟੀ ਦੇ ਵਿੱਚ ਹੈ ਔਰ ਸਮਾਰਟ ਸਿਟੀ ਦੇ ਵਿੱਚ ਆਉਂਦਾ ਹੈ, ਲੇਕਿਨ ਇੱਥੇ ਸਫਾਈ ਵਿਵਸਥਾ ਦਾ ਮੰਡੀ ਦੇ ਵਿੱਚ ਹਾਲ ਚਾਲ ਠੀਕ ਨਹੀਂ। ਇਹ ਹੁਣ ਪੁਰਾਣਾ ਹੋ ਗਿਆ, ਹੁਣ ਸਾਨੂੰ ਬਦਬੂ ਆਉਂਦੀ ਨਹੀਂ ਹੈ। ਜੇ ਪੰਜਾਬੀ ਸਾਡੇ ਕਹਿੰਦੇ ਨੱਕ ਦੇ ਕੀੜੇ ਮਰ ਗਏ ਹੈ, ਹੁਣ ਅਸੀਂ ਇਹਨਾਂ ਹਾਲਾਤਾਂ 'ਚ ਜੀਣਾ ਸਿੱਖ ਲਿਆ। ਹਾਂ, ਬਿਮਾਰੀਆਂ ਤਾਂ ਲੱਗਦੀਆਂ, ਜਿਹੜੀ ਸਾਡੇ ਇੱਥੇ ਲੇਬਰ ਹੈਗੀ ਹੈ ਉਹ ਅਕਸਰ ਬਿਮਾਰ ਹੋ ਜਾਂਦੀ ਹੈ, ਕੋਈ ਮਲੇਰੀਆ ਨਾਲ, ਕੋਈ ਡੇਂਗੂ ਨਾਲ। ਇਹ ਤਾਂ ਇਸ ਇਲਾਕੇ 'ਚ ਚੱਲਦਾ ਹੀ ਹੈ। ਸਫਾਈ ਵਿਵਸਥਾ ਪ੍ਰੋਪਰ ਨਾ ਹੋਣ ਕਰਕੇ ਇਹ ਸਿਹਤ ਦੀ ਸਮੱਸਿਆਵਾਂ ਤਾਂ ਸਾਡੀ ਲੇਬਰ ਨੂੰ ਆਉਂਦੀਆਂ ਹੀ ਹੈ।
ਮੰਡੀ ਦੇ ਵਿੱਚ ਤਾਂ ਜੀ ਦੇਖੋ, ਜਿਹੜਾ ਸਮਾਨ ਆਉਂਦਾ ਹੈ, ਗੰਦ ਤਾਂ ਉਹਦਾ ਅੱਜ ਤੋਂ ਨਹੀਂ, ਸ਼ੁਰੂ ਤੋਂ ਪੈਂਦਾ। ਇਹ ਸਾਰੀ ਕਮਜ਼ੋਰੀ ਜਿਹੜੀ ਕਮੇਟੀ ਦੀ ਹੈ, ਸਿਰਫ ਮਾਰਕੀਟ ਫੀਸ ਦਾ ਮਤਲਬ ਰੱਖਿਆ ਹੋਇਆ। ਅੱਜ ਇੰਨੇ ਦਿਨ ਹੋ ਗਏ, ਇੱਥੇ ਗੱਡੀਆਂ ਫਸਦੀਆਂ, ਸਭ ਕੁਝ ਫਸਦਾ ਹੈ, ਲੋਕਾਂ ਦੇ ਆਉਣ ਜਾਂਦਾ, ਇੱਥੇ ਦੁਕਾਨਦਾਰੀਆਂ ਖਤਮ ਹੋਈਆਂ ਹੋਈਆਂ। ਪਰ ਕਮੇਟੀ ਵਾਲਿਆਂ ਨੂੰ ਸਿਰਫ ਰਜਿਸਟਰ ਲੈ ਕੇ ਸਵੇਰੇ ਆਪਣੀ ਸਿਰਫ ਇਹ ਨੋਟ ਕਰਨਾ ਕਿੰਨੀਆਂ ਗੱਡੀਆਂ ਆਈਆਂ, ਇਹ ਨਹੀਂ ਪਤਾ ਕਿ ਉਹ ਗੱਡੀਆਂ ਕਿਸ ਕੰਡੀਸ਼ਨ ਨਾਲ ਪਹੁੰਚੀਆਂ, ਉਹ ਵਿਕਣਗੀ ਕਿੱਦਾਂ, ਉੱਥੇ ਕਸਟਮਰ ਆਏਗਾ ਕਿੱਦਾਂ? ਕੋਈ ਪਰਵਾਹ ਨਹੀਂ ਹੈ, ਸਮਾਨ ਰਾ ਮਟੀਰੀਅਲ ਸਟਵਾਇਆ ਹੋਇਆ ਸਿਰਫ ਤਸੱਲੀ ਵਾਸਤੇ। ਜਿਹੜੀ ਸੜਕ ਸੀ ਉਹ ਵੀ ਖੋਦ ਕੇ ਚਲੇ ਗਏ ਹੈ। ਬਾਰਿਸ਼ਾਂ ਦੇ ਵਿੱਚ ਤਾਂ ਇੰਨੀ ਬਦਬੂ ਮਾਰਦੇ, ਡੇਂਗੂ, ਮਲੇਰੀਆ। ਉਹਨਾਂ ਵੱਲੋਂ ਕੁਝ ਹੋਏ, ਉਹਨਾਂ ਨੇ ਤਾਂ ਆਫਿਸ 'ਚ ਬੈਠ ਕੇ ਸਿਰਫ ਆਪਣਾ ਨੋਟ ਕਰਕੇ ਚੱਲ ਜਾਣਾ, ਬਾਕੀ ਕੋਈ ਮਤਲਬ ਨਹੀਂ। ਲਾਵਾਰਿਸ ਛੱਡੀ ਹੋਈ ਹੈ ਮੰਡੀ।
सर, हमारी मंडी का तो बहुत बुरा हाल है। आप यहाँ पे बरसात में आके देखो, हम लोग बाथरूम करने तक नहीं जा सकते, इतना कीचड़ है, इतना बुरा हाल है, आपके सामने है। यहाँ पे देखो, इतना सफाई सफाई तो बिल्कुल जीरो बटा है, कुछ भी नहीं है सफाई के नाम। इतना कीचड़, इतना कीचड़, बुरा हाल है। आप एक बार सफाई, आप बरसात में आके यहाँ देखो कितना बुरा हाल है सर।
नहीं, आप टाइलें लगाने का जो
सर, अभी तक टाइलें लगी नहीं, दो तीन महीने होने जा रहे। टाइल टाइल तो आपके सामने पड़ी है, टाइल लगेगी तब के देखा जाएगा। या गाड़ियाँ रोज फंस रही है। अभी दो दिन पहले गाड़ी बिगड़ी है, उसका तीन तीन चार चार हजार रुपये दो दो क्रेन से हमने गाड़ी बाहर निकलवाई है। हमारे पास वीडियो है, हम आपको सेंड कर देते हैं। पहले ही खुदाई कर दी सर, तीन तीन महीने हो गए इस खुदाई को करे हुए, कोई सुनवाई नहीं।
तीन महीने पहले हुई।
ਇਸ ਦੇ ਨਾਲ ਹੀ ਸਬਜ਼ੀ ਮੰਡੀ ਦੇ ਅੰਦਰ ਤੇ ਹੋਰ ਆਲੇ ਦੁਆਲੇ ਦੇ ਰਸਤਿਆਂ ਤੇ ਵੀ ਕੂੜੇ ਦੇ ਢੇਰ ਲੱਗੇ ਹੋਏ ਨਜ਼ਰ ਆਉਂਦੇ ਨੇ ਤੇ ਪੁਲਿਸ ਲਾਈਨ ਦੇ ਨਾਲ ਲੱਗਦੀ ਸੜਕ ਨੂੰ ਤੁਸੀਂ ਵੇਖੋ ਤਾਂ ਇੱਥੇ ਕੂੜਾ ਹੀ ਕੂੜਾ ਨਜ਼ਰ ਆਉਂਦਾ ਹੈ। ਜਿੱਥੇ ਇੱਕ ਪਾਸੇ ਨਗਰ ਨਿਗਮ ਸਵੱਛਤਾ ਅਭਿਆਨ ਚਲਾਉਂਦਾ ਹੈ ਤਾਂ ਉੱਥੇ ਹੀ ਮੰਡੀ ਦੇ ਅੰਦਰ ਤੇ ਬਾਹਰ ਕੋਈ ਵੀ ਸਫਾਈ ਵੇਖਣ ਨੂੰ ਨਹੀਂ ਮਿਲਦੀ ਤੇ ਅਜਿਹੇ ਵਿੱਚ ਸਫਾਈ ਨੂੰ ਲੈ ਕੇ ਹਾਲਾਤ ਇਹੀ ਰਹੇ ਤਾਂ ਸਵੱਛਤਾ ਦੇ ਵਿੱਚ ਚੰਡੀਗੜ੍ਹ ਨੰਬਰ ਇੱਕ ਕਿਵੇਂ ਬਣੇਗਾ? jagbani ਟੀਵੀ ਲਈ ਭਗਵਤ ਸਿੰਘ ਦੀ ਰਿਪੋਰਟ।